ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਹੈ ਔਰ ਉਹ ਹੈ ਪਰਿਵਾਰ ਦੇ ਸੰਬੰਧ ਵਿੱਚ, ਔਰ ਵਿਸ਼ਾ ਇਹ ਹੈ ਕਿ ਘਰ ਦੇ ਜੀਆਂ ਦਾ ਸੁਭਾਅ ਪਛਾਣੋ, ਸੋਚ ਪਛਾਣੋ, ਉਹਦੇ ਮੁਤਾਬਕ ਉਹਨਾਂ ਦੇ ਨਾਲ ਪੇਸ਼ ਆਓ। ਇਹਦੇ ਨਾਲ ਘਰੇਲੂ ਕਲੇਸ਼ ਘਟਣਗੇ ਤੇ ਪਿਆਰ ਵਧੇਗਾ, ਪਿਆਰ ਵਾਲੀ ਗਲਵੱਕੜੀ ਵਧੇਗੀ, ਤੁਹਾਡੀ ਸਾਂਝ ਬਣੇਗੀ। ਦੋ ਚਾਰ ਐਗਜ਼ਾਮਪਲਾਂ ਨੇ ਮੈਂ ਤੁਹਾਡੇ ਸਾਹਮਣੇ ਰੱਖ ਦਿਆਂ ਵੀ ਤੁਸੀਂ ਵੇਖੋ, ਸਾਰਿਆਂ ਫਲਾਂ ਦਾ ਸੁਭਾਅ ਇੱਕ ਨਹੀਂ ਹੁੰਦਾ। ਕਈ ਫਲਾਂ ਦਾ ਸੁਭਾਅ ਬੜਾ ਠੰਡਾ ਹੁੰਦਾ ਹੈ ਤੇ ਕਈਆਂ ਫਲਾਂ ਦਾ ਸੁਭਾਅ ਬੜਾ ਗਰਮ ਹੁੰਦਾ ਹੈ। ਦੂਸਰੇ ਪਾਸੇ ਜਿੰਨੀਆਂ ਜੜੀਆਂ ਬੂਟੀਆਂ ਨੇ ਸਾਡੇ ਵੈਦ ਲੋਕ, ਹਕੀਮ ਲੋਕ ਵਰਤੋਂ ਵਿੱਚ ਲਿਆਉਂਦੇ ਨੇ, ਉਹਨਾਂ ਦਾ ਵੀ ਸੁਭਾਅ ਇੱਕ ਨਹੀਂ ਹੈ। ਕਈ ਜੜੀਆਂ ਬੂਟੀਆਂ ਦਾ ਸੁਭਾਅ ਅੱਗ ਗਰਮ ਹੈ ਤੇ ਕਈਆਂ ਦਾ ਬਰਫ਼ ਵਰਗਾ ਠੰਡਾ ਬਿਲਕੁਲ। ਕਈ ਜੜੀਆਂ ਬੂਟੀਆਂ ਹੱਦੋਂ ਵੱਧ ਗਰਮੀ ਵਾਲੀ ਤਸੀਰ ਰੱਖਦੀਆਂ ਨੇ ਤੇ ਕਈ ਜੜੀਆਂ ਬੂਟੀਆਂ ਹੱਦੋਂ ਵੱਧ ਠੰਡਾ ਸੁਭਾਅ ਰੱਖਦੀਆਂ ਨੇ, ਠੰਡੀ ਸੋਚ ਰੱਖਦੀਆਂ ਨੇ। ਤੋ ਖੈਰ, ਐਵੇਂ ਹੀ ਘਰ ਦੇ ਜੀਆਂ ਦਾ ਸੁਭਾਅ ਇੱਕ ਨਹੀਂ ਹੁੰਦਾ। ਦੋ ਚਾਰ ਨੁਕਤੇ ਨੇ। ਕਿਸੇ ਦਾ ਸੁਭਾਅ ਬੜੀ ਬੇਈਮਾਨੀ ਵਾਲਾ ਹੁੰਦਾ ਹੈ। ਪਰਿਵਾਰ ਇੱਕ ਹੈ, ਘਰ ਦੇ ਪੰਜ ਸੱਤ ਮੈਂਬਰ, ਪਰਿਵਾਰ ਇੱਕ ਹੀ ਹੈ। ਹੁਣ ਮੰਨ ਲਓ, ਐਗਜ਼ਾਮਪਲ ਦੇਣ ਲੱਗਾ, ਮੰਨ ਲਓ ਤੁਸੀਂ ਆਪਣੇ ਕਾਰੋਬਾਰ ਦਾ ਜਾਂ ਪਰਿਵਾਰ ਦਾ ਇੱਕ ਨੂੰ ਮੁਖੀਆ ਬਣਾਇਆ, ਵੱਡੇ ਭਰਾ ਨੂੰ, ਛੋਟੇ ਨੂੰ, ਕਿਸੇ ਨੂੰ ਮੁਖੀਆ ਬਣਾਇਆ। ਹੁਣ ਉਹ ਆਪਣੇ ਘਰ ਦੇ ਅੰਦਰ ਚੋਰੀ ਚਪਾਰੀ ਕਰਦਾ ਹੈ, ਠੱਗੀ ਕਰਦਾ, ਬੇਈਮਾਨੀ ਕਰਦਾ ਹੈ, ਆਪਣੀ ਜੇਬ ਭਰਨ ਵੱਲ ਖਿਆਲ ਰੱਖਦਾ ਹੈ, ਆਪਣੇ ਜਾਇਦਾਦ ਵਧਾਉਣ ਵੱਲ ਉਹਦਾ ਧਿਆਨ ਹੈ, ਪਰ ਲੁੱਟ ਕਿਹਨੂੰ ਰਿਹਾ ਹੈ? ਆਪਣੇ ਘਰ ਦੇ ਜੀਆਂ ਨਾਲ। ਠੱਗੀ ਕਿਹਦੇ ਨਾਲ ਕਰ ਰਿਹਾ ਹੈ? ਆਪਣੇ ਘਰ ਦੇ ਜੀਆਂ ਨਾਲ, ਆਪਣੇ ਭਰਾਵਾਂ ਨਾਲ, ਵੱਡੇ ਭਰਾ ਨਾਲ ਜਾਂ ਛੋਟੇ ਭਰਾ ਨਾਲ। ਬਹੁਤਾਤ ਘਰੇਲੂ ਲੜਾਈਆਂ ਵੇਖੀਆਂ ਨੇ। ਵੇਖੋ ਜੀ, ਵੱਡਾ ਸੀ, ਵਾਗਡੋਰ ਇਹਦੇ ਹੱਥ ਦੇ ਵਿੱਚ ਸੀ ਤੇ ਮੈਂ ਇਹਦੇ ਤੇ ਵਿਸ਼ਵਾਸ ਕਰਦਾ ਸਾਂ, ਤੇ ਜਿਸ ਦਿਨ ਅਸੀਂ ਲੇਖਾ ਜੋਖਾ ਕੀਤਾ ਹੈ, ਉਦਣ ਕਰਜ਼ਾ ਕੱਢ ਕੇ ਖਲੋ ਗਿਆ, ਇਹ ਸਾਰਾ ਖਾ ਗਿਆ, ਇਹਨੇ ਆਪਣਾ ਬਣਾ ਲਿਆ, ਆਪਣੀ ਜੇਬ ਭਰ ਲਈ ਹੈ, ਆਪਣਾ ਬੈਂਕ ਬੈਲੈਂਸ ਬਣਾ ਲਿਆ, ਆਪਣੇ ਨਾਂ ਤੇ ਜ਼ਮੀਨ ਲਵਾ ਗਿਆ, ਆਪਣੇ ਨਾਂ ਤੇ ਪਲਾਟ ਲਵਾ ਗਿਆ ਤੇ ਸਾਨੂੰ ਇਹਨੇ ਕੰਗਾਲ ਕਰਕੇ ਰੱਖ ਦਿੱਤਾ। ਬੜੀਆਂ ਗੱਲਾਂ ਇਦਾਂ ਦੀਆਂ ਘਰਾਂ ਦੇ ਵਿੱਚੋਂ ਉੱਠ ਕੇ ਬਾਹਰ ਆਉਂਦੀਆਂ ਨੇ। ਹੁਣ ਉਹ ਠੱਗੀ ਕਿਹਦੇ ਨਾਲ ਕੀਤੀ? ਆਪਣੇ ਘਰ ਦੇ ਮੈਂਬਰਾਂ ਦੇ ਨਾਲ। ਪਰ ਠੀਕ ਇਹਦੇ ਉਲਟ ਜਾ ਕੇ, ਦੂਜੇ ਪਾਸੇ ਜਾ ਕੇ ਕਈ ਵਾਰ ਇਦਾਂ ਵੀ ਵੇਖਣ ਵਾਸਤੇ ਮਿਲਿਆ ਹੈ ਵੀ ਜਿਹਨੂੰ ਤੁਸੀਂ ਮੁਖੀਆ ਬਣਾਇਆ ਹੈ, ਉਹ ਆਪ ਤੇ ਘਾਟੇ ਵਿੱਚ ਚਲਾ ਜਾਂਦਾ ਹੈ। ਉਹ ਕਹਿੰਦਾ ਜੇ ਮੇਰੇ ਮੋਢਿਆਂ ਦੇ ਉੱਤੇ ਇਹਨਾਂ ਨੇ ਭਾਰ ਦਿੱਤਾ ਹੈ, ਜ਼ਿੰਮੇਵਾਰੀ ਮੈਨੂੰ ਸੰਭਾਲੀ ਹੈ, ਤੇ ਮੈਂ ਆਪ ਨੁਕਸਾਨ ਝੱਲ ਲਵਾਂਗਾ, ਉਠਾ ਲਵਾਂਗਾ, ਪਰ ਮੇਰਾ ਭਾਈ, ਮੇਰੀ ਭੈਣ ਕੋਈ ਇਹ ਗੱਲ ਨਾ ਕਵੇ ਕਿ ਮੈਂ ਖਾ ਗਿਆ। ਔਰ ਉਹ ਵਾਕਿਆ ਖਾਂਦੇ ਵੀ ਨੇ। ਉਹ ਭੈਣਾਂ ਦਾ ਵੀ ਕਰਦੇ ਨੇ, ਭਾਈਆਂ ਦਾ ਵੀ ਕਰਦੇ ਨੇ, ਸਾਰਿਆਂ ਦਾ ਕਰਦੇ ਨੇ ਤੇ ਦੂਜਿਆਂ ਦਾ ਸਭ ਕੁਝ ਬਣਾ ਕੇ ਆਪਣੀ ਵਾਰੀ ਬਾਅਦ ਵਿੱਚ ਲਿਆਉਂਦੇ ਨੇ।
ਜੇ ਦੂਜੇ ਕਹਿਣ ਕਿ ਤੇਰਾ ਕੀ ਬਣਿਆ, ਤੇ ਉਹ ਕਹਿੰਦਾ ਕੋਈ ਨਹੀਂ, ਮੇਰਾ ਗੁਜ਼ਾਰਾ ਹੋ ਜਾਏਗਾ, ਤੁਸੀਂ ਸਾਰੇ ਦੇ ਸਾਰੇ ਖੁਸ਼ ਹੋ, ਇਹਦੇ ਵਿੱਚ ਮੇਰੀ ਖੁਸ਼ੀ ਹੈ। ਹੁਣ ਇਹ ਸੁਭਾਅ ਹੈ ਨਾ, ਇੱਕ ਦਾ ਉਧਰ ਨੂੰ ਲੈ ਕੇ ਜਾ ਰਿਹਾ, ਇੱਕ ਦਾ ਉਧਰ ਨੂੰ ਲੈ ਕੇ ਜਾ ਰਿਹਾ। ਤੁਸੀਂ ਵੇਖੋ, ਕਈਆਂ ਦਾ ਸੁਭਾਅ ਬੜਾ ਕਾਹਲਾ ਹੁੰਦਾ ਹੈ ਤੇ ਕਈਆਂ ਦਾ ਸੁਭਾਅ ਬੜਾ ਠੰਡਾ ਹੁੰਦਾ ਹੈ। ਘਰ ਦੇ ਅੰਦਰ ਬਹਿ ਕੇ ਪਰਿਵਾਰ ਦੇ ਮੈਂਬਰ ਗੱਲ ਕਰ ਰਹੇ ਨੇ ਤੇ ਗੱਲ ਇੱਕ ਕਰ ਰਿਹਾ ਹੈ, ਉਹਦਾ ਫਿਕਰਾ ਅਜੇ ਪੂਰਾ ਨਹੀਂ ਹੋਇਆ, ਸੈਂਟੈਂਸ ਅਜੇ ਪੂਰਾ ਨਹੀਂ ਹੋਇਆ ਤੇ ਦੂਜੇ ਨੇ ਪਹਿਲਾਂ ਹੀ ਕਹਿ, ਹਾਂ ਮੈਨੂੰ ਪਤਾ ਹੈ ਤੂੰ ਕੀ ਬੋਲਣਾ, ਮੈਨੂੰ ਪਤਾ, ਚੁੱਪ ਕਰ। ਉਹਦਾ ਸੁਭਾਅ ਬੜਾ ਕਾਹਲਾ ਹੈ। ਤੇ ਕਈ ਬੜੇ ਠਰਮੇ ਦੇ ਨਾਲ ਉਸ ਗੱਲ ਨੂੰ ਸੁਣਦੇ ਨੇ, ਸਮਝਦੇ ਨੇ, ਉਦੋਂ ਬਾਅਦ ਉਹਦੇ ਵਿੱਚ ਕੋਈ ਐਡ ਔਨ ਕਰਦੇ ਨੇ ਜਾਂ ਕੋਈ ਗੱਲ ਵਧਾਉਂਦੇ ਘਟਾਉਂਦੇ ਨੇ, ਉਹ ਅਖੀਰ ਤੇ ਜਾ ਕੇ ਉਹਦਾ ਸੁਭਾਅ ਬੜਾ ਠੰਡਾ। ਚਲੋ ਮੈਂ ਇੱਕ ਹੋਰ ਗੱਲ ਕਰ ਦਿੰਦਾ, ਕਿਸੇ ਦਾ ਸੁਭਾਅ ਨਰਮ ਤੇ ਕਿਸੇ ਦਾ ਸੁਭਾਅ ਗਰਮ। ਹੁਣ ਅਗਰ ਇੱਕ ਹੀ ਫਾਰਮੂਲਾ ਘਰ ਦੇ ਸਾਰੇ ਜੀਆਂ ਦੇ ਉੱਤੇ ਲਾਗੂ ਕਰੋਗੇ ਤੇ ਉਹ ਸਹੀ ਸਾਬਤ ਨਹੀਂ ਹੋਏਗਾ। ਜਿਹੜੇ ਘਰ ਦੇ ਮੁਖੀਏ ਨੇ, ਘਰ ਦੇ ਆਗੂ ਨੇ, ਮਾਂ-ਬਾਪ ਨੇ ਜਾਂ ਕੋਈ ਵੀ, ਅਗਰ ਇੱਕ ਹੀ ਫਾਰਮੂਲਾ ਸਾਰਿਆਂ ਦੇ ਉੱਤੇ ਲਾਗੂ ਕਰੋਗੇ ਤੇ ਉਹ ਸਾਰਿਆਂ ਦੇ ਉੱਤੇ ਫਿੱਟ ਨਹੀਂ ਬਹੇਗਾ। ਅਗਰ ਨਰਮੀ ਵਰਤੋਗੇ ਤੇ ਉਹ ਫਿੱਟ ਨਹੀਂ ਬਹੇਗੀ, ਗਰਮੀ ਵਰਤੋਗੇ ਉਹ ਫਿੱਟ ਨਹੀਂ ਬਹੇਗੀ। ਹੁਣ ਕਿਸੇ ਦੇ ਨਾਲ ਨਰਮ ਵਿਹਾਰ ਕਰਨਾ ਪਏਗਾ, ਕਿਸੇ ਦੇ ਨਾਲ ਗਰਮ ਵਿਹਾਰ ਕਰਨਾ ਪਏਗਾ। ਕਿਸੇ ਨੂੰ ਬਿਲਕੁਲ ਪਿਆਰ ਦੇ ਨਾਲ ਸਮਝਾਓਗੇ ਸਮਝ ਜਾਏਗਾ, ਕਿਸੇ ਨੂੰ ਥੋੜਾ ਝਿੜਕ ਦੇ ਨਾਲ ਸਮਝਾਓਗੇ ਸਮਝ ਜਾਏਗਾ, ਕਿਸੇ ਨੂੰ ਹੋ ਸਕਦਾ ਬਹੁਤੀ ਝਿੜਕ ਦੇ ਕੇ ਸਮਝਾਉਣਾ ਪਏ ਉਹ ਤਾਂ ਸਮਝੇਗਾ। ਇੱਕ ਫਾਰਮੂਲਾ ਵਰਤੋਗੇ ਵੀ ਮੈਂ ਨਰਮਾਈ 'ਚ ਰਹਿਣਾ ਹੈ ਤਾਂ ਨੁਕਸਾਨ ਵਿੱਚ ਜਾਓਗੇ, ਮੈਂ ਗਰਮਾਈ ਵਿੱਚ ਰਹਿਣਾ ਹੈ ਤਾਂ ਨੁਕਸਾਨ ਵਿੱਚ ਜਾਓਗੇ। ਮੈਂ ਇੱਕ ਗੱਲ ਹੋਰ ਤੁਹਾਡੇ ਸਾਹਮਣੇ ਉਦਾਹਰਨ ਵਜੋਂ ਕਰ ਦਿੰਦਾ। ਕਈਆਂ ਦੇ ਨਾ ਸਰੀਰ ਵਾਈਖੋਰੇ ਹੁੰਦੇ ਨੇ, ਉਹਨਾਂ ਦੇ ਸਰੀਰ ਨੂੰ ਜਿੰਨੀ ਮਰਜ਼ੀ ਗਰਮ ਚੀਜ਼ ਦਿਓ ਖਾਣ ਵਾਸਤੇ ਪਚ ਜਾਂਦੀ ਹੈ, ਹਜ਼ਮ ਹੋ ਜਾਂਦੀ ਹੈ। ਤੇ ਕਈਆਂ ਦਾ ਸਰੀਰ ਗਰਮੀ ਖੋਰਾ ਹੁੰਦਾ ਹੈ, ਉਹਨਾਂ ਨੂੰ ਠੰਡੀਆਂ ਚੀਜ਼ਾਂ ਹੀ ਚਾਹੀਦੀਆਂ ਨੇ। ਗਰਮੀ ਵਾਲੀ ਤਸੀਰ ਵਾਲਾ ਸਰੀਰ, ਉਹਨੂੰ ਠੰਡ ਜ਼ਿਆਦਾ ਪਚਦੀ ਹੈ, ਠੰਡੀਆਂ ਚੀਜ਼ਾਂ ਤਸੀਰ ਵਾਲੀਆਂ ਪਚਦੀਆਂ ਨੇ। ਤੇ ਜਿਹਦੇ ਸਰੀਰ ਦਾ ਹੀ ਸੁਭਾਅ ਵਾਈਖੋਰਾ ਹੈ ਉਹਨੂੰ ਠੰਡੀਆਂ ਨਹੀਂ ਨਾ ਪਚਣਗੀਆਂ, ਉਹਨੂੰ ਤੇ ਗਰਮੀ ਪਚਣਗੀਆਂ ਨਾ। ਐਵੇਂ ਹੀ ਇੱਕ ਫਾਰਮੂਲਾ ਸਾਰਿਆਂ ਤੇ ਨਹੀਂ, ਕਿਸੇ ਨੂੰ ਗਰਮੀ ਪਚਦੀ ਹੈ, ਕਿਸੇ ਨੂੰ ਨਰਮੀ ਪਚਦੀ ਹੈ, ਕਿਸੇ ਨੂੰ ਗਾਜਰ ਮੂਲੀ ਪਚਦੀ ਹੈ, ਕਿਸੇ ਨੂੰ ਸੁੰਢ ਜਵੈਣ ਪਚ ਜਾਂਦੀ ਹੈ, ਕਿਸੇ ਨੂੰ ਠੰਡਾਈ ਵਾਲੀਆਂ ਚੀਜ਼ਾਂ ਪਚਦੀਆਂ ਨੇ, ਕਿਸੇ ਨੂੰ ਗਰਮੀ ਵਾਲੀਆਂ ਪਚਦੀਆਂ ਨੇ। ਇੱਦਾਂ ਹੀ ਜਦੋਂ ਤੁਸੀਂ ਸਮਝਾਉਣਾ ਹੈ, ਪੇਸ਼ ਆਉਣਾ ਹੈ, ਵਿਹਾਰ ਕਰਨਾ ਹੈ, ਤੇ ਤੁਹਾਨੂੰ ਸਮਝ ਆਉਣੀ ਚਾਹੀਦੀ ਵੀ ਇਹਨੂੰ ਗਰਮੀ ਪਚਦੀ ਹੈ ਕਿ ਇਹਨੂੰ ਨਰਮੀ ਪਚਦੀ ਹੈ, ਇਹਨੂੰ ਝਿੜਕ ਪਚਦੀ ਹੈ ਕਿ ਇਹਨੂੰ ਪਿਆਰ ਪਚਦਾ ਹੈ। ਭਾਵੇਂ ਨੂੰਹਾਂ ਨੇ, ਧੀਆਂ ਨੇ, ਪੁੱਤ ਨੇ, ਪੋਤਰੇ ਨੇ, ਦੋਹਤਰੇ ਨੇ, ਵਾਈਫ ਹੈ, ਹਸਬੈਂਡ ਹੈ, ਕੋਈ ਵੀ ਹੈ, ਭੈਣ ਭਰਾ ਨੇ, ਪਰ ਤੁਹਾਨੂੰ ਸਮਝ ਹੋਣੀ ਚਾਹੀਦੀ ਵੀ ਮੈਂ ਇਹਦੇ ਨਾਲ ਪੇਸ਼ ਆਉਣਾ ਹੈ ਪਰ ਕਿਵੇਂ ਆਉਣਾ ਹੈ, ਮੈਂ ਇਹਦੇ ਨਾਲ ਵਰਤਣਾ ਹੈ ਪਰ ਮੇਰਾ ਤੇ ਇਹਦਾ ਰਾਬਤਾ ਕਾਇਮ ਰਵੇ, ਵਰਤੋਂ ਵਰਤਾਵ ਬਣਿਆ ਰਵੇ, ਪਰ ਕਿਸ ਤਰ੍ਹਾਂ ਬਣਿਆ ਰਵੇ, ਮੈਂ ਉਸ ਢੰਗ ਦੇ ਨਾਲ ਵਰਤਾਵ ਕਰਾਂ।
ਅਗਰ ਇੱਕ ਸੋਚ ਲੈ ਕੇ ਘਰ ਦੇ ਸਾਰੇ ਬੱਚਿਆਂ ਨੂੰ, ਪਰਿਵਾਰ ਨੂੰ ਹੈਂਡਲ ਕਰੋਗੇ ਤੇ ਹੈਂਡਲ ਕਰਨ ਵਾਲਾ ਫੇਲ ਗਿਣਿਆ ਜਾਏਗਾ, ਅਸਫਲ ਬਣ ਜਾਏਗਾ। ਕਿਉਂ? ਕਿਉਂਕਿ ਉਹਦੇ ਕੋਲ ਉਹਨਾਂ ਨੂੰ ਸੰਭਾਲਣ ਦੀ ਜੁਗਤ ਹੀ ਨਹੀਂ ਸੀ। ਚਲੋ ਮੈਂ ਇੱਕ ਹੋਰ ਗੱਲ ਕਰਾਂ, ਮਸ਼ੀਨਰੀ ਹੈ, ਸਾਈਕਲ ਨੂੰ ਵੀ ਸੰਭਾਲਣਾ ਹੈ ਤੇ ਕਾਰ ਨੂੰ ਵੀ ਸੰਭਾਲਣਾ ਹੈ, ਕਰੇਨਾਂ ਨੂੰ ਵੀ ਸੰਭਾਲਣਾ ਹੈ ਤੇ ਵੱਡੀਆਂ ਵੱਡੀਆਂ ਕਰੇਨਾਂ ਨੂੰ ਵੀ ਸੰਭਾਲਣਾ ਹੈ, ਪਲੇਨ ਵੀ ਸੰਭਾਲਣਾ ਹੈ, ਟ੍ਰੇਨ ਵੀ ਸੰਭਾਲਣੀ ਹੈ। ਹੁਣ ਸੰਭਾਲਣ ਦੀ ਜੁਗਤ ਹੋਣੀ ਚਾਹੀਦੀ ਹੈ ਨਾ। ਹੁਣ ਸਾਈਕਲ ਚਲਾਉਣ ਵਾਲਾ ਕਵੇ ਵੀ ਮੈਂ ਸਾਈਕਲ ਚਲਾ ਲੈਣਾ ਤਾਂ ਮੈਂ ਟ੍ਰੇਨ ਚਲਾ ਲਾਂਗਾ, ਔਖਾ ਹੈ। ਟ੍ਰੇਨ ਚਲਾਉਣ ਵਾਲਾ ਕਵੇ ਜਦੋਂ ਮੈਂ ਇੰਨੀ ਵੱਡੀ ਲੰਮੀ ਟ੍ਰੇਨ ਚਲਾ ਲੈਣਾ ਤੇ ਕੀ ਮੇਰੇ ਤੋਂ ਆ ਪਲੇਨ ਨਾ ਸੰਭਾਲਿਆ ਜਾਏਗਾ, ਤਾਂ ਔਖਾ ਹੈ। ਹਰ ਇੱਕ ਦੀ ਟ੍ਰੇਨਿੰਗ ਅੱਡ ਅੱਡ ਹੈ, ਸਮਝ ਅੱਡ ਅੱਡ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਵੀ ਮੈਂ ਇਹਨੂੰ ਕਿਵੇਂ ਸੰਭਾਲਣਾ ਹੈ ਤੇ ਇਹਨੂੰ ਕਿਵੇਂ ਸੰਭਾਲਣਾ ਹੈ। ਇੱਕ ਤਰੀਕਾ ਸਾਰਿਆਂ ਤੇ ਲਾਗੂ ਨਾ ਕਰੋ। ਕਿਸੇ ਨੂੰ ਪਿਆਰ ਦੇ ਨਾਲ, ਕਿਸੇ ਨੂੰ ਝਿੜਕ ਦੇ ਨਾਲ, ਕਿਸੇ ਨੂੰ ਵੱਡੀ ਝਿੜਕ ਦੇ ਨਾਲ, ਪਰ ਝਿੜਕ ਦੇ ਅੰਦਰ ਵੀ ਪਿਆਰ ਹੋਵੇ, ਝਿੜਕ ਦੇ ਅੰਦਰ ਵੀ ਪਿਆਰ ਹੋਵੇ। ਉਹ ਕਿਵੇਂ ਹੁੰਦਾ ਹੈ? ਕੁਮ੍ਹਾਰ ਨੂੰ ਕਦੀ ਵੇਖੋ, ਕੁਮ੍ਹਾਰ ਦੇ ਕੋਲ ਜਾ ਕੇ ਘੜੇ ਬਣਾਉਂਦਿਆਂ ਨੂੰ, ਉਹ ਜਦੋਂ ਘੜਾ ਬਣਾ ਲੈਂਦਾ ਹੈ ਨਾ, ਤੇ ਘੜੇ ਦੇ ਅੰਦਰਲੇ ਪਾਸੇ ਹੱਥ ਤੇ ਬਾਹਰੋਂ ਉਹ ਚਮੜੇ ਦੇ ਇੱਕ ਥੱਪੜ ਜਿਹੇ ਦੇ ਨਾਲ ਉਹਨੂੰ ਥਾਪੜਦਾ ਹੈ ਕਿ ਮਿੱਟੀ ਦੇ ਅੰਦਰ ਹਵਾ ਨਾ ਰਵੇ, ਹਵਾ ਨਿਕਲ ਜਾਏ, ਚੰਗੀ ਤਰ੍ਹਾਂ ਪੱਕ ਜਾਏ। ਪਰ ਅੰਦਰ ਹੱਥ ਰੱਖਦਾ ਹੈ ਵੀ ਇਹ ਡਿੱਗੇ ਵੀ ਨਾ, ਕਿਉਂਕਿ ਜਦੋਂ ਬਾਹਰੋਂ ਠੋਕਰ ਮਾਰੇਗਾ ਤੇ ਮਿੱਟੀ ਹੈ, ਕੱਚੀ ਮਿੱਟੀ ਹੈ, ਗਿੱਲੀ ਮਿੱਟੀ ਹੈ, ਅੰਦਰ ਨੂੰ ਲਿਫ ਜਾਏਗੀ। ਉਹ ਅੰਦਰ ਵੀ ਨਾ ਜਾਏ ਤੇ ਉਹ ਥਾਪੜੀ ਵੀ ਜਾਏ, ਉਹਦੇ ਵਿੱਚ ਹਵਾ ਵੀ ਨਾ ਰਹੇ। ਤੁਹਾਡੀ ਝਿੜਕ ਵੀ ਹੋਵੇ ਤੇ ਝਿੜਕ ਦੇ ਅੰਦਰ ਪਿਆਰ ਵੀ ਹੋਵੇ, ਜਾਂ ਇਦਾਂ ਕਹਿ ਲਓ ਵੀ ਝਿੜਕ ਦਿਓ, ਅਗਲਾ ਜਦੋਂ ਸਮਝ ਜਾਏ ਤੇ ਨਾਲ ਦੇ ਨਾਲ ਗਲਵੱਕੜੀ ਵੀ ਦਿਓ, ਨਾਲ ਦੇ ਨਾਲ ਪਿਆਰ ਵੀ ਕਰੋ, ਤਾਂ ਕਿ ਉਹ ਪਿਆਰ ਉਹਨੂੰ ਘਰ ਨਾਲੋਂ ਜਾਂ ਤੁਹਾਡੇ ਨਾਲੋਂ ਟੁੱਟਣ ਨਾ ਦੇਵੇ। ਇਸ ਢੰਗ ਨਾਲ ਚੱਲੋਗੇ ਤੇ ਪਰਿਵਾਰ ਦੇ ਬਹੁਤ ਸਾਰੇ ਕਲੇਸ਼ ਮਿਟ ਜਾਣਗੇ, ਪਿਆਰ ਬਣਿਆ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।